ਇੰਡੀਆ ਦੀਆਂ ਟੌਪ ਪੰਜ ਸੌ ਕੰਪਨੀਆਂ ਦੇ ਵਿੱਚੋਂ ਇੱਕ ਸੌ ਪੱਚੀ ਕੰਪਨੀਆਂ ਮਾਰਵਾੜੀ ਲੋਕਾਂ ਦੇ ਹੱਥਾਂ ਵਿੱਚ ਹਨ। ਇੰਡੀਆ ਦੇ ਟੋਟਲ ਟੈਕਸ ਕਲੈਕਸ਼ਨ ਦੇ ਵਿੱਚੋਂ ਪੰਦਰਾਂ ਤੋਂ ਵੀਹ ਪਰਸੈਂਟ ਟੈਕਸ ਇਹਨਾਂ ਹੀ ਬਿਜ਼ਨਸ ਦੇ ਵੱਲੋਂ ਆਉਂਦਾ ਹੈ। ਫੋਰਬਸ ਬਿਲੀਅਨਰ ਲਿਸਟ ਦੇ ਵਿੱਚ ਵੀਹ ਤੋਂ ਜ਼ਿਆਦਾ ਮਾਰਵਾੜੀ ਬਿਜ਼ਨਸ ਲੀਡਰ ਸ਼ਾਮਲ ਹਨ। ਇੰਡੀਆ ਦੇ ਵਿੱਚ ਲਿਸਟਡ ਕੰਪਨੀਆਂ ਦੇ ਵਿੱਚੋਂ ਤੀਹ ਪਰਸੈਂਟ ਤੋਂ ਜ਼ਿਆਦਾ ਕੰਪਨੀਆਂ ਮਾਰਵਾੜੀ ਲੋਕਾਂ ਦੀਆਂ ਹਨ। ਪਰ ਇੱਥੇ ਸਵਾਲ ਇਹ ਉੱਠਦਾ ਹੈ ਕਿ ਇਸ ਛੋਟੀ ਜਿਹੀ ਕਮਿਊਨਿਟੀ ਨੇ ਅਜਿਹਾ ਕੀ ਕੀਤਾ ਕਿ ਬਿਜ਼ਨਸ ਦੀ ਦੁਨੀਆ ਦੇ ਵਿੱਚ ਇੰਨਾ ਵੱਡਾ ਨਾਮ ਕਮਾ ਲਿਆ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਜਸਕਰਨ ਸਿੰਘ ਤੇ ਅੱਜ ਆਪਾਂ ਇਸ ਵੀਡੀਓ ਵਿੱਚ ਦੇਖਾਂਗੇ ਕਿ ਮਾਰਵਾੜੀ ਲੋਕ ਇੰਨੇ ਅਮੀਰ ਕਿਉਂ ਹੁੰਦੇ ਹਨ। ਅਸਲ ਦੇ ਵਿੱਚ ਮਾਰਵਾੜੀ ਕਿਸੇ ਜਾਤ ਦਾ ਨਾਮ ਨਹੀਂ ਹੈ। ਮਾਰਵਾੜੀ ਲੋਕ ਰਾਜਸਥਾਨ ਦੇ ਇੱਕ ਛੋਟੇ ਜਿਹੇ ਏਰੀਆ ਮਾਰਵਾੜ ਤੋਂ ਆਉਂਦੇ ਹਨ। ਮਾਰਵਾੜ ਦਾ ਮਤਲਬ ਹੈ ਰੇਤਲਾ ਏਰੀਆ। ਇਸ ਏਰੀਏ ਤੋਂ ਆਏ ਹੋਏ ਲੋਕਾਂ ਨੂੰ ਮਾਰਵਾੜੀ ਲੋਕ ਕਿਹਾ ਜਾਂਦਾ ਹੈ। ਜਿਵੇਂ ਅਸੀਂ ਪੰਜਾਬੀ ਹਾਂ, ਇਹ ਪੰਜਾਬ ਤੋਂ ਆਉਂਦੇ ਹਾਂ ਤਾਂ ਸਾਨੂੰ ਪੰਜਾਬੀ ਕਿਹਾ ਜਾਂਦਾ ਹੈ। ਇਹ ਲੋਕ ਮਾਰਵਾੜ ਤੋਂ ਆਉਂਦੇ ਹਨ ਤੇ ਇਹਨਾਂ ਨੂੰ ਮਾਰਵਾੜੀ ਲੋਕ ਕਿਹਾ ਜਾਂਦਾ ਹੈ। ਇਹਨਾਂ ਲੋਕਾਂ ਨੇ ਆਪਣੀ ਸੋਚ ਦੇ ਨਾਲ ਬਿਜ਼ਨਸ ਨੂੰ ਇੰਨੇ ਪ੍ਰੋਫਿਟੇਬਲ ਤਰੀਕੇ ਦੇ ਨਾਲ ਕਰਨਾ ਸਿੱਖ ਲਿਆ। ਇਹ ਲੋਕ ਸੋਲ੍ਹਵੀਂ ਸਦੀ ਦੇ ਵਿੱਚ ਹੀ ਇੰਡੀਆ ਦੇ ਮੁੰਬਈ, ਚੇਨਈ, ਕਲਕੱਤਾ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਆ ਕੇ ਵਸ ਗਏ ਤੇ ਇਹਨਾਂ ਸ਼ਹਿਰਾਂ ਦੇ ਵਿੱਚ ਆ ਕੇ ਬਿਜ਼ਨਸ ਕਰਨਾ ਸ਼ੁਰੂ ਕਰ ਦਿੱਤਾ। ਮਾਰਵਾੜੀ ਕਿਸੇ ਇੱਕ ਜਾਤ ਨੂੰ ਨਹੀਂ ਕਹਿੰਦੇ, ਇਹਨਾਂ ਦੇ ਵਿੱਚ ਅਗਰਵਾਲ, ਮਹੇਸ਼ਵਰੀ, ਓਸਵਾਲ, ਹੋਰ ਅਨੇਕਾਂ ਜਾਤਾਂ ਦੇ ਲੋਕ ਆਉਂਦੇ ਹਨ। ਮਾਰਵਾੜੀ ਲੋਕਾਂ ਦੇ ਵਿੱਚ ਪਰਿਵਾਰਕ ਸੰਸਕਾਰ, ਰਵਾਇਤਾਂ ਅਤੇ ਧਾਰਮਿਕ ਭਰਪੂਰ ਜੀਵਨ ਹੁੰਦਾ ਹੈ। ਇਹ ਲੋਕ ਜਾਂ ਤਾਂ ਜੈਨ ਹੁੰਦੇ ਹਨ ਜਾਂ ਫਿਰ ਵੈਸ਼ਨਵ ਹੁੰਦੇ ਹਨ। ਇੰਡੀਆ ਦੇ ਜੇਕਰ ਕਿਸੇ ਘਰ ਦੇ ਵਿੱਚ ਔਰਤਾਂ ਪਾਪੜ ਜਾਂ ਅਚਾਰ ਦਾ ਬਿਜ਼ਨਸ ਕਰਦੀਆਂ ਹਨ ਤੇ ਸਮਝ ਲਓ ਉਹ ਘਰ ਮਾਰਵਾੜੀ ਲੋਕਾਂ ਦਾ ਹੈ। ਇੰਡੀਆ ਦੇ ਬਤਾਲੀ ਪਰਸੈਂਟ ਬਿਲੀਨੀਅਰ ਮਾਰਵਾੜੀ ਹਨ, ਮਤਲਬ ਕਿ ਹਰ ਪੰਜ ਬਿਲੀਨੀਅਰ ਦੇ ਪਿੱਛੇ ਦੋ ਬਿਲੀਨੀਅਰ ਮਾਰਵਾੜੀ ਹਨ। ਇਹਨਾਂ ਦੇ ਬਿਜ਼ਨਸ ਦੀ ਗੱਲ ਕਰੀਏ ਤਾਂ ਮੀਡੀਆ ਹਾਊਸ ਦੇ ਵਿੱਚ ਦੀ Times Group, H T Media Group, the Express Group, Dainik Jagran, Dainik Bhaskar, Network ਅਠਾਰਾਂ, Zee Entertainment ਵਗੈਰਾ ਹੋਰ ਬੜੇ ਮੀਡੀਆ ਗਰੁੱਪ ਜਿਹੜੇ ਹੈਗੇ, ਸਾਰੇ ਦੇ ਸਾਰੇ ਮਾਰਵਾੜੀ ਲੋਕਾਂ ਦੇ ਹਨ। ਆਓ ਹੁਣ ਦੇਖਦੇ ਹਾਂ ਮਾਰਵਾੜੀ ਲੋਕ ਇੰਨੇ ਅਮੀਰ ਕਿਉਂ ਹੁੰਦੇ ਹਨ। ਮਾਰਵਾੜੀ ਲੋਕ ਸ਼ੋਅ ਆਫ ਨਹੀਂ ਕਰਦੇ। ਮਾਰਵਾੜੀ ਲੋਕ ਸ਼ੋਅ ਆਫ ਤੋਂ ਬਹੁਤ ਦੂਰ ਰਹਿੰਦੇ ਹਨ। ਜੇਕਰ ਕੋਈ ਮਾਰਵਾੜੀ ਦਸ ਰੁਪਏ ਕਮਾਉਂਦਾ ਹੈ ਤਾਂ ਉਹ ਆਪਣੀ ਪੰਜ ਰੁਪਏ ਕਮਾਈ ਹੀ ਸ਼ੋਅ ਕਰੇਗਾ। ਜੇਕਰ ਕੋਈ ਮਾਰਵਾੜੀ ਵੀਹ ਰੁਪਏ ਕਮਾਉਂਦਾ ਹੈ ਤਾਂ ਆਪਣੀ ਕਮਾਈ ਸਿਰਫ ਦਸ ਰੁਪਏ ਹੀ ਸ਼ੋਅ ਕਰਦਾ ਹੈ। ਇਸ ਦੇ ਮੁਕਾਬਲੇ ਜੇਕਰ ਅਸੀਂ ਆਮ ਆਦਮੀ ਦੇਖੀਏ, ਆਮ ਆਦਮੀ ਜੇਕਰ ਪੰਜ ਰੁਪਏ ਕਮਾਉਂਦਾ ਤਾਂ ਦਸ ਰੁਪਏ ਸ਼ੋਅ ਕਰਦਾ ਹੈ। ਆਪਣੀ ਆਮਦਨ ਤੋਂ ਮਹਿੰਗੀ ਕਾਰ ਲੈ ਕੇ ਆਉਂਦਾ ਹੈ, ਚਾਹੇ ਉਸ ਨੂੰ ਲੋਨ ਲੈ ਕੇ ਹੀ ਕਾਰ ਕਿਉਂ ਨਾ ਲੈਣੀ ਪਵੇ। ਸਭ ਤੋਂ ਵੱਡਾ ਫਰਕ ਇਹੀ ਹੈ ਮਾਰਵਾੜੀ ਲੋਕਾਂ ਦੀ ਸੋਚ ਦੇ ਵਿੱਚ ਤੇ ਆਮ ਆਦਮੀ ਦੀ ਸੋਚ ਦੇ ਵਿੱਚ। ਇਸੇ ਸੋਚ ਦੇ ਕਰਕੇ ਮਾਰਵਾੜੀ ਲੋਕ ਬਹੁਤ ਜ਼ਿਆਦਾ ਅਮੀਰ ਹੁੰਦੇ ਹਨ ਤੇ ਆਮ ਆਦਮੀ ਜਿਹੜਾ ਹੈਗਾ ਅਮੀਰਾਂ ਦੀ ਲਿਸਟਾਂ ਦੇ ਵਿੱਚ ਨਹੀਂ ਗਿਣਿਆ ਜਾਂਦਾ। ਇੱਕ ਵਾਰ ਕਿਸੇ ਨੇ ਇੱਕ ਮਾਰਵਾੜੀ ਨੂੰ ਪੁੱਛਿਆ ਕਿ ਕਾਰ ਕਿੰਨੀ ਕੁ ਮਹਿੰਗੀ ਖਰੀਦਣੀ ਚਾਹੀਦੀ ਹੈ, ਤਾਂ ਮਾਰਵਾੜੀ ਨੇ ਅੱਗੋਂ ਜਵਾਬ ਦਿੱਤਾ ਕਿ ਜੇਕਰ ਤੁਹਾਡੀ ਆਮਦਨ ਇੱਕ ਲੱਖ ਦੀ ਹੈ ਤਾਂ ਦਸ ਹਜ਼ਾਰ ਵਾਲੀ ਬਾਈਕ ਖਰੀਦ ਲਓ। ਜੇਕਰ ਤੁਹਾਡੀ ਆਮਦਨ ਦਸ ਲੱਖ ਦੀ ਹੈ ਤਾਂ ਇੱਕ ਲੱਖ ਵਾਲੀ ਕਾਰ ਖਰੀਦ ਲਓ। ਜੇਕਰ ਤੁਹਾਡੀ ਆਮਦਨ ਇੱਕ ਕਰੋੜ ਦੀ ਹੈ ਤਾਂ ਦਸ ਲੱਖ ਵਾਲੀ ਕਾਰ ਖਰੀਦੋ। ਜੇਕਰ ਤੁਹਾਡੀ ਆਮਦਨ ਦਸ ਕਰੋੜ ਦੀ ਹੈ ਤਾਂ ਫਿਰ ਇੱਕ ਕਰੋੜ ਦੀ ਕਾਰ ਖਰੀਦੋ। ਮਤਲਬ ਕਿ ਆਪਣੀ ਆਮਦਨ ਤੋਂ ਹਮੇਸ਼ਾ ਘੱਟ ਪੈਸੇ ਨੂੰ ਕਾਰ ਦੇ ਵਿੱਚ ਇਨਵੈਸਟ ਕਰੋ। ਮਤਲਬ ਕਿ ਹਮੇਸ਼ਾ ਆਪਣੀ ਆਮਦਨ ਤੋਂ ਘੱਟ ਪੈਸਿਆਂ ਦੀ ਕਾਰ ਖਰੀਦੋ, ਆਪਣੀ ਆਮਦਨ ਤੋਂ ਵੱਧ ਪੈਸਿਆਂ ਦੀ ਲੋਨ ਚੱਕ ਕੇ ਕਾਰ ਨਾ ਖਰੀਦੋ। ਇਹੀ ਇਸ ਕਮਿਊਨਿਟੀ ਦੀ ਸੋਚ ਹੈ। ਇਸ ਕਰਕੇ ਇਹ ਕਮਿਊਨਿਟੀ ਜਿਹੜੀ ਹੈ ਕਿ ਬਾਕੀ ਲੋਕਾਂ ਦੇ ਨਾਲੋਂ ਬਹੁਤ ਜ਼ਿਆਦਾ ਅਮੀਰ ਕਮਿਊਨਿਟੀ ਬਣ ਗਈ ਹੈ। ਮਾਰਵਾੜੀ ਲੋਕ ਬਿਜ਼ਨਸ ਇੰਨਾ ਵਧੀਆ ਇਸ ਕਰਕੇ ਕਰ ਲੈਂਦੇ ਹਨ ਕਿ ਇਹ ਆਪਣੇ ਕਸਟਮਰ ਦੀ ਮਾਨਸਿਕਤਾ ਨੂੰ ਬਹੁਤ ਵਧੀਆ ਤਰੀਕੇ ਨਾਲ ਪੜ੍ਹ ਲੈਂਦੇ ਹਨ। ਇਹ ਕਦੀ ਵੀ ਸਮਾਨ ਘੱਟ ਰੇਟ ਤੇ ਨਹੀਂ ਵੇਚਦੇ, ਪਰ ਜਦੋਂ ਇਹ ਕਿਸੇ ਹੋਰ ਦੁਕਾਨ ਤੋਂ ਸਮਾਨ ਖਰੀਦਣ ਜਾਂਦੇ ਹਨ ਤੇ ਇਹਨਾਂ ਦੇ ਵਿੱਚ ਇਹ ਕਲਾ ਹੁੰਦੀ ਹੈ ਕਿ ਇਹ ਸਮਾਨ ਦਾ ਰੇਟ ਬਹੁਤ ਛੇਤੀ ਘਟਵਾ ਲੈਂਦੇ ਹਨ। ਮਾਰਵਾੜੀ ਲੋਕਾਂ ਤੋਂ ਜੇਕਰ ਤੁਸੀਂ ਪੈਸੇ ਉਧਾਰ ਮੰਗ ਲਓ ਤਾਂ ਇਹ ਤੁਹਾਨੂੰ ਪੈਸੇ ਉਧਾਰ ਦੇਣ ਤੋਂ ਮਨਾ ਕਰ ਦੇਣਗੇ, ਪਰ ਜੇਕਰ ਉਸੇ ਟਾਈਮ ਤੁਸੀਂ ਇਹਨਾਂ ਲੋਕਾਂ ਨੂੰ ਇਹ ਕਹੋ ਕਿ ਮੈਨੂੰ ਪੈਸੇ ਵਿਆਜੀ ਚਾਹੀਦੇ ਹਨ, ਤੇ ਉਸੇ ਵੇਲੇ ਤੁਹਾਨੂੰ ਪੈਸੇ ਵਿਆਜ ਦੇ ਉੱਪਰ ਦੇਣ ਤੇ ਰਾਜੀ ਹੋ ਜਾਣਗੇ। ਜੇਕਰ ਅਸੀਂ ਅੱਜ ਕੱਲ੍ਹ ਦੇ ਸਟਾਰਟਅਪਸ ਦੀ ਗੱਲ ਕਰੀਏ ਇੰਡੀਆ ਦੇ ਵਿੱਚ, ਫਲਿੱਪਕਾਰਟ, ਓਲਾ, ਜ਼ੋਮੈਟੋ, ਇੰਡੀਆ ਮਾਰਟ, ਲੈਂਸਕਾਰਟ, ਇਹ ਸਭ ਮਾਰਵਾੜੀ ਲੋਕ ਚਲਾ ਰਹੇ ਹਨ। ਕੁਝ ਲੋਕ ਮਾਰਵਾੜੀ ਲੋਕਾਂ ਨੂੰ ਕੰਜੂਸ ਆਖਦੇ ਹਨ, ਜੋ ਕਿ ਬਿਲਕੁਲ ਗਲਤ ਹੈ। ਇਹ ਲੋਕ ਕੰਜੂਸ ਨਹੀਂ ਹਨ। ਇਹ ਅਸਲ ਦੇ ਵਿੱਚ ਇਹ ਲੋਕ ਪੈਸੇ ਦੀ ਵੈਲਿਊ ਨੂੰ ਸਮਝਦੇ ਹਨ। ਕਦੇ ਵੀ ਕੋਈ ਮਾਰਵਾੜੀ ਆਪਣੇ ਬੈਂਕ ਅਕਾਊਂਟ ਦੇ ਵਿੱਚ ਪੈਸੇ ਨੂੰ ਫ੍ਰੀ ਨਹੀਂ ਛੱਡਦਾ। ਇਹ ਲੋਕ ਹਮੇਸ਼ਾ ਆਪਣੇ ਪੈਸੇ ਨੂੰ ਕੰਮ ਤੇ ਲਗਾਉਣਾ ਪਸੰਦ ਕਰਦੇ ਹਨ, ਜਿਸ ਕਰਕੇ ਇਹ ਹਮੇਸ਼ਾ ਆਪਣੇ ਪੈਸੇ ਤੋਂ ਵਿਆਜ ਨੂੰ ਕਮਾਉਣਾ ਪਸੰਦ ਕਰਦੇ ਹਨ। ਹਰ ਰੋਜ਼ ਹਰ ਸ਼ਾਮ ਨੂੰ ਇਹ ਲੋਕ ਆਪਣੇ ਅਕਾਊਂਟ ਬੁੱਕਸ, ਆਪਣੀਆਂ ਇਨਵੈਂਟਰੀਜ਼ ਜ਼ਰੂਰ ਚੈੱਕ ਕਰਦੇ ਹਨ। ਇਹ ਲੋਕ ਆਪਣੇ ਬੱਚਿਆਂ ਨੂੰ accounting, cash, bank statement, daily report ਬਚਪਨ ਤੋਂ ਹੀ ਪੜ੍ਹਨੀਆਂ ਸਿਖਾ ਦਿੰਦੇ ਹਨ। ਇਹ ਲੋਕ ਆਪਣੇ ਬੱਚਿਆਂ ਨੂੰ ਅਠਾਰਾਂ ਸਾਲ ਦੀ ਉਮਰ ਤੋਂ ਪਹਿਲਾਂ ਹੀ ਬਿਜ਼ਨਸ ਕਰਨਾ ਸਿਖਾ ਦਿੰਦੇ ਹਨ, ਸਭ ਕੁਝ ਸਿਖਾ ਦਿੰਦੇ ਹਨ, ਪੈਸੇ ਦੀ ਵੈਲਿਊ ਦੇ ਬਾਰੇ ਬਹੁਤ ਚੰਗੇ ਤਰੀਕੇ ਦੇ ਨਾਲ ਸਮਝਾ ਦਿੰਦੇ ਹਨ। ਇਸ ਕਰਕੇ ਇਹ ਲੋਕ ਬਿਜ਼ਨਸ ਕਰਨ ਦੇ ਵਿੱਚ ਮਾਹਿਰ ਹਨ। ਜੇਕਰ ਕੋਈ ਮਾਰਵਾੜੀ ਹੋਟਲ ਮੈਨੇਜਮੈਂਟ ਦਾ ਕੋਰਸ ਕਰਦਾ ਹੈ ਤਾਂ ਉਹ ਕਦੇ ਵੀ ਕਿਸੇ ਹੋਟਲ ਦੇ ਵਿੱਚ ਜੌਬ ਕਰਨ ਨਹੀਂ ਜਾਏਗਾ। ਉਹ ਛੋਟੀ ਜਿਹੀ ਮਠਿਆਈ ਦੀ ਦੁਕਾਨ ਖੋਲ੍ਹ ਲਏਗਾ ਜਾਂ ਕੋਈ ਹੋਰ ਛੋਟਾ ਬਿਜ਼ਨਸ ਖੋਲ੍ਹ ਲਏਗਾ, ਪਰ ਕਿਸੇ ਦੇ ਨੌਕਰੀ ਕਰਨ ਨਹੀਂ ਜਾਂਦਾ। ਇਹ ਲੋਕ ਹਮੇਸ਼ਾ ਆਪਣੇ ਬਿਜ਼ਨਸ ਨੂੰ ਪ੍ਰੋਫਿਟ ਵੱਲ ਲੈ ਕੇ ਜਾਂਦੇ ਹਨ, ਖਰਚੇ ਘੱਟ ਕਰਦੇ ਹਨ ਤੇ ਪੈਸਾ ਜ਼ਿਆਦਾ ਇਨਵੈਸਟ ਕਰਦੇ ਹਨ। ਇੰਡੀਆ ਦੇ ਕਿਸੇ ਵੱਡੇ ਬਿਜ਼ਨਸ ਨੂੰ ਦੇਖ ਲਓ, ਹਰ ਇੱਕ ਵੱਡੇ ਬਿਜ਼ਨਸ ਦੇ ਵਿੱਚ ਮਾਰਵਾੜੀ ਲੋਕ ਸ਼ਾਮਲ ਹਨ। ਪਿਰਾਮਲ, ਆਰਪੀਜੀ, ਜੇਕੇ ਟਾਇਰ, ਜਿੰਦਲ, ਸੀਆਰਾਮ, ਰੇਮੰਡਸ, ਇਹ ਸਭ ਬਿਜ਼ਨਸ ਮਾਰਵਾੜੀ ਲੋਕਾਂ ਦੇ ਹਨ। ਜੇਕਰ ਆਪਾਂ ਇੰਡੀਆ ਦੀਆਂ ਦਸ richest Marwari ਫੈਮਿਲੀਜ਼ ਦੀ ਗੱਲ ਕਰੀਏ ਤਾਂ ਸਵਿਤਰੀ ਜਿੰਦਲ and family, net worth ਚੌਂਤੀ ਪੁਆਇੰਟ ਚਾਰ billion U S dollar, Radha Kishan Damani and family, net worth ਇਕੱਤੀ ਪੁਆਇੰਟ ਪੰਜ billion U S dollar, Lakshmi Mittal and family, net worth ਅਠਾਰਾਂ ਪੁਆਇੰਟ ਪੰਜ billion U S dollar, Kumar Mangalam Birla, Aditya Birla group ਵਾਲੇ, ਨੈਟਵਰਥ ਸਤਾਰਾਂ ਪੁਆਇੰਟ ਪੰਜ billion U S dollar, Kushalpal Singh and family, D L F, net worth ਵੀਹ ਪੁਆਇੰਟ ਪੰਜ billion U S dollar, Binu Kumar Bangur and family, net worth ਛੇ ਪੁਆਇੰਟ ਪੰਜ billion U S dollar, Radha Shyam Agarwal and family, net worth ਇੱਕ ਪੁਆਇੰਟ ਤਰਤਾਲੀ billion U S dollar, Rajat Agarwal and family, net worth ਦੋ ਸੌ ਚਾਲੀ million U S dollar, Sudesh Kumar Poddar and family, net worth ਇੱਕ ਸੌ ਸੱਠ ਮਿਲੀਅਨ ਯੂ ਐਸ ਡਾਲਰ। ਦਸਵੇਂ ਨੰਬਰ ਤੇ ਆਉਂਦੇ ਹਨ ਸਤਿਆਨਾਰਾਇਣ ਧੂਤ and family, net worth ਸੌ ਮਿਲੀਅਨ ਯੂ ਐਸ ਡਾਲਰ। ਜੇਕਰ ਅਸੀਂ ਅੱਜ ਕੱਲ੍ਹ ਦੇ ਸਟਾਰਟਅਪਸ ਦੀ ਗੱਲ ਕਰੀਏ ਇੰਡੀਆ ਦੇ ਵਿੱਚ, ਤੇ ਇਹਨਾਂ ਦੇ ਫਾਊਂਡਰ ਵੀ ਜ਼ਿਆਦਾਤਰ ਮਾਰਵਾੜੀ ਫੈਮਿਲੀਜ਼ ਨੂੰ ਹੀ ਬਿਲੋਂਗ ਕਰਦੇ ਹਨ, ਜਿਵੇਂ ਕਿ ਓਯੋ ਦੇ ਫਾਊਂਡਰ ਰਿਤੇਸ਼ ਅਗਰਵਾਲ, ਟਵਿੱਟਰ ਦੇ ਸੀਈਓ ਪਰਾਗ ਅਗਰਵਾਲ, ਓਲਾ ਦੇ ਫਾਊਂਡਰ ਭਵੇਸ਼ ਅਗਰਵਾਲ, ਜ਼ੋਮੈਟੋ ਦੇ ਫਾਊਂਡਰ ਦੀਪਿੰਦਰ ਗੋਇਲ, ਲੈਂਸਕਾਰਟ ਦੇ ਫਾਊਂਡਰ ਪਿਊਸ਼ ਗੋਇਲ, ਬੋਟ ਦੇ ਫਾਊਂਡਰ ਅਮਨ ਗੁਪਤਾ, ਸ਼ਾਦੀ ਡਾਟ ਕਾਮ ਦੇ ਫਾਊਂਡਰ ਅਨੁਪਮ ਮਿੱਤਲ, ਇਹ ਸਭ ਲੋਕ ਮਾਰਵਾੜੀ ਫੈਮਿਲੀ ਨੂੰ ਹੀ ਬਿਲੋਂਗ ਕਰਦੇ ਹਨ। ਇਹ ਲੋਕ ਟ੍ਰੈਡੀਸ਼ਨ ਤੋਂ ਲੈ ਕੇ ਟੈਕਨੋਲੋਜੀ ਤੱਕ ਹਰ ਇੱਕ ਬਿਜ਼ਨਸ ਦੇ ਵਿੱਚ ਫੈਲੇ ਹੋਏ ਹਨ। ਇੰਡੀਆ ਦੇ ਵਿੱਚ ਕੋਈ ਵੀ ਐਸਾ ਬਿਜ਼ਨਸ ਨਹੀਂ ਹੈ ਜਿਸ ਦੇ ਵਿੱਚ ਮਾਰਵਾੜੀ ਲੋਕ ਨਹੀਂ ਹਨ। ਇਹ ਸੀ ਇੰਡੀਆ ਦੀ ਸਭ ਤੋਂ ਸਫਲ ਬਿਜ਼ਨਸ ਕਮਿਊਨਿਟੀ ਦੀ ਕਹਾਣੀ, ਕਿਵੇਂ ਰਾਜਸਥਾਨ ਦੇ ਇੱਕ ਛੋਟੇ ਜਿਹੇ ਏਰੀਆ ਮਾਰਵਾੜ ਤੋਂ ਉੱਠ ਕੇ ਇਹ ਲੋਕ ਇੰਡੀਆ ਦੇ ਸਭ ਤੋਂ ਸਫਲ ਬਿਜ਼ਨਸਮੈਨ ਬਣੇ। ਇਸ ਵੀਡੀਓ ਨੂੰ ਆਪਣੀ ਫੈਮਿਲੀ, ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਿਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।